ਆ ਬੰਦਿਆਂ ਦਾ ਬਾਈ ਬਾਣ ਹੈਗਾ ਤਕੋਨਾ, ਸਵੇਰੇ ਲੱਗਿਆ ਮਿਹਨਤੀ ਕਰਨ, ਕਦੇ ਫੀਤੇ ਨਾਲ ਕਰਦੇ ਆ, ਕਦੇ ਕਰਮਾਂ ਨਾਲ ਕਰਦੇ ਆ, ਹੁਣ ਆਹ ਡਾਂਗ ਮਿਣੀ ਫਿਰਦੇ ਆ, ਪਰ ਕਹਿੰਦੇ ਹਿਸਾਬ 'ਚ ਨਹੀਂ ਆ ਰਹੀ ਗੱਲ। ਬਾਈ ਜੇਕਰ ਤੁਹਾਨੂੰ ਸੌਖਾ ਤਰੀਕਾ ਦੱਸ ਦਈਏ ਆਪਾਂ, ਹੈ ਬਾਈ ਮਿਹਨਤੀ ਕਰਨਾ ਜਮਾਂ ਸੌਖਾ ਤਰੀਕਾ।
ਇਹ ਤੋਂ ਬਾਈ ਕੀ ਸੌਖਾ ਤਰੀਕਾ ਹੈ?
ਇਦੋਂ ਸੌਖਾ ਤਾਂ ਨਹੀਂ ਹੈਗਾ।
ਬਾਈ ਇਹਦਾ ਚਲੋ ਤੁਹਾਡੀ ਗੱਲ ਸਹੀ ਹੈ, ਤੁਸੀਂ ਕਰਮਾਂ ਵੀ ਸਹੀ ਮਾਰ ਲੈਣੇ, ਫੀਤਾ ਵੀ ਸਹੀ ਮਾਰ ਲੈਣੇ ਹੋ।
ਉਹ ਬਾਣ ਬਈ ਸਾਡਾ ਤਿਕੋਨਾ ਆ ਗਿਆ।
ਤਕੋਨੇ ਬਾਣ ਦੀ ਮਿਹਨਤੀ ਬਾਈ ਜਮਾਂ ਸੌਖੇ ਢੰਗ ਦੀ, ਜਮਾਂ ਸੌਖਾ ਤਰੀਕਾ ਹੈ।
ਚੱਲ ਦੱਸ ਦੇ ਬਾਈ, ਇਦੋਂ
ਦੱਸ ਦੇ ਬਾਈ।
ਹਾਂ, ਤੁਸੀਂ ਕਰਮਾਂ ਤਾਂ ਮਾਰ ਲਈ ਹੋਣੀ ਜਾਂ
ਸੌਖਾ ਹੈਗਾ।
ਹਾਂ ਬਾਈ।
ਫੀਤਾ ਵੀ ਮਾਰ ਕੇ ਨਾ,
ਹਾਂ ਹਾਂ, ਪੇਤ ਹੀ ਨਹੀਂ ਆਇਆ।
ਹਾਂ ਮਾ
ਦੋਏ ਤਰੀਕੇ ਸਿਖਾ ਦੂੰ ਤੁਹਾਨੂੰ। ਇਹ ਯਾਰ ਅਜਿਹਾ ਤਰੀਕਾ ਵੀ ਬੱਚਾ ਵੀ ਮਿਹਨਤੀ ਕਰ ਲੂ, ਵੀ ਇਹੋ ਜਿਹਾ ਤਰੀਕਾ ਦੱਸੂਗਾ ਤੁਹਾਨੂੰ।
ਉਹ ਤੜਕੇ ਹੀ ਮਿਣੀ ਆ ਬੇਤ ਨਹੀਂ।
ਤੁਸੀਂ ਬਾਈ ਸਵੇਰੇ ਲੱਗ ਰਹੇ ਹੋ ਮੱਥਾ ਮਾਰਨ, ਤੁਹਾਨੂੰ ਮੈਂ ਇੱਕ ਮਿੰਟ ਸਮਝਾ ਦੂੰ, ਤੁਸੀਂ ਇੱਕ ਵਾਰੀ ਚੱਲੋ ਬੋਰਡ ਤੇ। ਦੇ ਬਾਈ ਬਾਂਹ ਦਾ ਡਾਇਗਰਾਮ ਜਿਹਾ ਬਣਾ ਲਿਆ ਵੀ ਇਸੇ ਤਰ੍ਹਾਂ ਹੀ ਹੈ ਹਨਾ।
ਹਾਂ ਬਾਈ, ਐਂ ਆ ਜਮਾ।
ਇਹ ਮਤਲਬ ਇੱਕ ਬਾਣ ਇਹਨਾਂ ਦਾ, ਉਹ ਉਧਰ ਵੀ ਸਾਈਡ ਜੀ ਤੇ ਇੱਕ ਬਾਣ ਤਕੋਨਾ ਹੈ। ਕਿਸੇ ਵੀ ਕਿਸਾਨ ਵੀਰ ਦਾ ਬਾਣ ਤਕੋਨਾ ਹੋਵੇ ਤਾਂ ਬਸ ਆਹੀ ਤਰੀਕਾ ਵਰਤ ਲਿਓ। ਸਭ ਤੋਂ ਪਹਿਲਾਂ ਬਾਈ ਤੁਹਾਨੂੰ ਆਹ ਚੀਜ਼ ਧਿਆਨ 'ਚ ਰੱਖਣੀ ਪਊ ਵੀ ਬਿਸਬੇ 'ਚ ਚਾਰ ਸੌ ਤਰਵੰਜਾ ਪੁਆਇੰਟ ਪਚੱਤਰ ਫੁੱਟ ਹੁੰਦੇ ਨੇ, ਮਰਲੇ 'ਚ ਦੋ ਸੌ ਬਹੱਤਰ ਪੁਆਇੰਟ ਪੱਚੀ ਫੁੱਟ ਹੁੰਦੇ ਨੇ।
ਅੱਛਾ ਜੀ।
ਗਜ ਦਾ ਤੁਹਾਨੂੰ ਪਤਾ ਹੀ ਵੀ ਨੌ ਫੁੱਟ ਦਾ ਹੁੰਦਾ ਹੈ ਨਾ।
ਨੌ ਫੁੱਟ ਦਾ ਹੁੰਦਾ। ਠੀਕ ਹੈ ਬਾਈ।
ਤੇ ਹੁਣ ਅੱਗੇ ਕੀ ਕਰਨਾ, ਆਹ ਤੁਹਾਡਾ ਬਾਣ ਹੈ, ਇੱਕ ਸਾਈਡ ਮਿੰਤੀ ਕਰ ਲਈ ਇੱਕ ਸੌ ਤੀਹ ਫੁੱਟ ਹਨਾ, ਇੱਕ ਸਾਈਡ ਕਰ ਲਈ ਤੁਸੀਂ ਮਿੰਤੀ ਅੱਸੀ ਫੁੱਟ ਹੈ, ਇੱਕ ਸਾਈਡ ਸੌ ਫੁੱਟ ਤੇ ਇੱਧਰ ਸੌ ਫੁੱਟ ਹੈ ਨਾ, ਇੱਕ ਸਾਈਡ ਸੌ ਫੁੱਟ ਹੈ।
ਹੂੰ। ਠੀਕ ਹੈ ਬਾਈ। ਹੂੰ।
ਇਹ ਮਿੰਤੀ ਕਰ ਲਓ ਜਿੰਨਾ ਵੀ ਤੁਹਾਡਾ ਹੈਗਾ, ਤੁਹਾਡਾ ਕਿਸੇ ਹੋਰ ਵੀ ਦਾ ਵੱਧ ਘੱਟ ਹੋਊਗਾ ਉਹ ਵੀ ਮਿੰਤੀ ਕਰ ਲਿਓ, ਪਰ ਆਹ ਤੁਹਾਡਾ ਜਮ੍ਹਾਂ ਤਕੋਨੇ ਹੋਣੇ ਚਾਹੀਦੇ ਨੇ ਆਹ ਸਾਈਡਾਂ, ਇਹਨਾਂ 'ਚ ਫਰਕ ਨਹੀਂ ਹੋਣਾ ਚਾਹੀਦਾ।
ਹੂੰ। ਹੂੰ।
ਉਹ ਬਾਣ ਦੀ ਮਿੰਤੀ ਹੋਊਗੀ ਇਹਦੇ ਨਾਲ ਆਹ ਤਰੀਕੇ ਨਾਲ। ਹੁਣ ਤੁਸੀਂ ਕੀ ਕਰਨਾ, ਜਿਹੜਾ ਸੌ ਫੁੱਟ ਹੈ ਪੂਰਾ ਇਹਦਾ ਸੌ ਹੀ ਰਹਿਣ ਦਿਓ, ਜਿਹੜਾ ਅੱਸੀ ਹੈ ਉਹਨੂੰ ਦੋ ਹਿੱਸਿਆਂ 'ਚ ਵੰਡ ਦਿਓ, ਚਾਲੀ ਰਹਿ ਗਿਆ ਨਾ, ਇਹਨੂੰ ਇੱਕ ਸੌ ਤੀਹ ਨੂੰ ਐਂ ਰਹਿਣ ਦਿਓ, ਇਹਨੂੰ ਛੇੜੋ ਨਾ।
ਹੂੰ।
ਜਿਹੜਾ ਬਾਣ ਤੁਹਾਡਾ ਮਤਲਬ ਦੋ ਸਾਈਡਾਂ ਤੋਂ ਸਹੀ ਹੈ ਨਾ, ਇੱਕ ਸਾਈਡ ਜਿਹੜਾ ਤਕੋਨੀ ਕੱਟ ਹੋਇਆ ਹੋਇਆ ਦੂਜੇ ਬਾਣ ਨਾਲੋਂ, ਉਹਨੂੰ ਐਂ ਰਹਿਣ ਦਿਓ। ਹੁਣ ਅੱਗੇ ਕੀ ਕਰਨਾ ਤੁਸੀਂ ਨੇ ਬਾਈ, ਸਭ ਤੋਂ ਪਹਿਲਾਂ ਤਾਂ ਜਿਹੜਾ ਸੌ ਦਾ ਸੌ ਰਹਿ ਗਿਆ ਸੀਗਾ, ਅੱਸੀ ਦਾ ਚਾਲੀ ਹੋ ਗਿਆ ਸੀ, ਇਹਨਾਂ ਨੂੰ ਗੁਣਾ ਕਰ ਦਿਓ ਆਪਸ 'ਚ। ਕਿੰਨਾ ਹੋ ਗਿਆ ਇਹ? ਚਾਰ ਹਜ਼ਾਰ ਫੁੱਟ ਹੋ ਗਏ ਬਾਈ। ਇਹ ਫੁੱਟਾਂ ਨਿਕਲੇ। ਤੁਸੀਂ ਜਿਹੜੀ ਫੀਤੇ ਨਾਲ ਮਿਹਨਤੀ ਕਰੀ ਉਹਦੇ ਹਿਸਾਬ ਨਾਲ ਆਪਾਂ ਕਰ ਰਹੇ ਹਾਂ ਵੀ ਕਰਮਾਂ ਵਾਲੀ ਅਲੱਗ ਤਰੀਕੇ ਨਾਲ ਹੁੰਦੀ ਹੈ। ਚਾਰ ਹਜ਼ਾਰ ਫੁੱਟ ਹੋ ਗਏ ਟੋਟਲ ਤੁਹਾਡੇ ਇਹ, ਜੇ ਫੁੱਟਾਂ 'ਚ ਤੁਸੀਂ ਪਤਾ ਕਰਨਾ ਚਾਰ ਹਜ਼ਾਰ ਫੁੱਟ ਹੋ ਗਏ। ਹੁਣ ਅੱਗੇ ਜਿਵੇਂ ਆਪਾਂ ਉਹ 'ਚ ਕਰਨਾ ਪਤਾ ਬਿਸਬਿਆਂ 'ਚ, ਬਿਸਬੇ 'ਚ ਆਹ ਜਿਹੜਾ ਚਾਰ ਸੌ ਤਰਵੰਜਾ ਪੁਆਇੰਟ ਪਚੱਤਰ ਹੈ ਇਹਦੇ ਵੰਡਣਾ ਆਪਾਂ, ਜਿੰਨਾ ਆਇਆ ਆਪਣਾ ਚਾਰ ਹਜ਼ਾਰ ਉਹਨੂੰ ਚਾਰ ਸੌ ਤਰਵੰਜਾ ਪੁਆਇੰਟ ਪਚੱਤਰ ਦੇ ਵੰਡ ਦਿਓ, ਅੱਠ ਪੁਆਇੰਟ ਇਕਿਆਸੀ ਬਿਸਬੇ ਹੋ ਗਏ ਤੁਹਾਡੇ ਉਹ।
ਠੀਕ ਹੈ।
ਅੱਠ ਪੁਆਇੰਟ ਇਕਿਆਸੀ। ਤੁਸੀਂ ਸਵੇਰੇ ਲੱਗੇ ਤੇ ਉਹਦੇ ਮੱਥਾ ਮਾਰਨਾ
ਹੁਣ ਬਈ ਸੋਟੀ ਨਾਲ ਮੱਥਾ ਮਾਰਨ ਦੀ ਲੋੜ ਨਹੀਂ ਸਾਨੂੰ, ਡੇਗ ਦਈਏ।
ਨਾ, ਇਹ ਵੀ ਮਤਲਬ ਕਰਮਾਂ ਮਾਰਨੀਆਂ ਤੁਹਾਡੀਆਂ, ਸੋਟੀ ਮਿਣੀ ਹੋਈ ਹੈ ਜਾਂ ਫੀਤਾ ਉਹ ਸਹੀ ਹੈ, ਪਰ ਅੱਗੇ ਹਿਸਾਬ ਕਰਨ ਦਾ ਤਰੀਕਾ ਦੱਸਿਆ ਤੁਹਾਨੂੰ, ਉਹ ਤਰੀਕਾ ਵੀ ਤੁਹਾਡਾ ਸਹੀ ਹੈ, ਵੀ ਮਿਣਨ ਦਾ ਤਰੀਕਾ ਤੁਹਾਡਾ ਸਹੀ ਹੈ, ਵੀ ਹਿਸਾਬ ਕਰਨ ਦਾ ਤਰੀਕਾ ਦੱਸਿਆ।
ਹਾਂ,
ਹੁਣ ਅੱਗੇ ਆਪਾਂ ਕੱਢਣੇ ਨੇ ਮਰਲੇ, ਉਹਨੂੰ ਬਸ ਚਾਰ ਹਜ਼ਾਰ ਨੂੰ ਦੋ ਸੌ ਪਚੱਤਰ ਪੁਆਇੰਟ ਪੱਚੀ ਦੇ ਵੰਡ ਦਿਓ, ਚੌਦਾਂ ਪੁਆਇੰਟ ਉਣਹੱਤਰ ਮਰਲੇ ਨਿਕਲੇ। ਇਹ ਮਰਲੇ ਨਿਕਲੇ, ਗਜ ਕੱਢਣੇ ਤਾਂ ਗਜ ਨਿਕਲੇ ਉਹੀ ਤਰੀਕੇ ਨਾਲ ਬਾਈ।
ਫਿਰ ਸੌਖੀ ਹੈ ਕੰਮ ਆ ਵੀ।
ਕੰਮ ਸੌਖਾ, ਇਹਨੂੰ ਬੱਚਾ ਵੀ ਸਮਝ ਲੂਗਾ ਯਾਰ ਆਹ ਤਰੀਕੇ ਨੂੰ, ਬਹੁਤ ਆਸਾਨ ਤਰੀਕਾ, ਇਦੋਂ ਆਸਾਨ ਤਰੀਕਾ ਕੋਈ ਨਹੀਂ ਹੈਗਾ।
ਹੂੰ।
ਇਹ ਉਹੀ ਤਰੀਕਾ ਮਿਹਨਤੀ ਕਰਨ ਦਾ। ਤੇ ਇੱਕ ਕਰਮ ਵੀ ਕਈ ਵਾਰ ਨੂੰ ਕਰਮ ਨਹੀਂ ਮਾਰਨੀ ਆਉਂਦੀ, ਕਰਮ ਦੱਸ, ਕਰਮ ਤਾਂ ਤੁਹਾਨੂੰ ਪਤਾ ਹੀ ਹੈ ਨਾ, ਮਾਰ ਕੇ ਨਹੀਂ ਕਰਮ।
ਕੰਮ ਤਾਂ ਪਤਾ ਹੀ ਆ।
ਖੜ੍ਹ ਜਾ ਇੱਕ ਮਿੰਟ, ਇੱਥੋਂ ਸਟਾਰਟ ਕਰ ਦੇ।
ਇੱਥੋਂ ਸ਼ੁਰੂ ਕਰ ਦੇ।
ਕਰਮ ਤਾਂ ਤੁਹਾਨੂੰ ਆਉਂਦੀ ਹੈ, ਇੱਥੋਂ ਕਰਮ ਇੱਥੋਂ ਸ਼ੁਰੂ ਕਰ ਦੇ। ਇਹ ਇਹ ਦੋ ਪਲਾਂਘਾਂ ਦੀ ਇੱਕ ਕਰਮ ਹੋ ਗਈ ਬਾਈ, ਦੋ ਕਰਮਾਂ ਭਰਤੀਆਂ, ਇਹ ਤਿੰਨ ਭਰਤੀਆਂ।
ਚੱਕ ਆ ਇੱਕ
ਇੱਕ ਵਾਰ ਦੁਬਾਰੇ ਮਾਰੀ ਇੱਥੇ ਆ ਕੇ। ਕਈ ਵੀਰ ਜਿਵੇਂ ਇੱਕ ਪਲਾਂਘ ਨੂੰ ਕਰਮ ਮੰਨ ਲੈਂਦੇ ਆ, ਇੱਕ ਪਲਾਂਘ ਮਾਰ ਕੇ ਦਿਖਾਈ ਪਹਿਲਾਂ, ਤੇ ਕਈ ਵੀਰ ਇਹਨੂੰ ਕਰਮ ਮੰਨ ਲੈਂਦੇ, ਇਹ ਕਰਮ ਨਹੀਂ ਹੁੰਦੀ ਜਿਹੜੀ ਆਹ ਕਰਮ ਹੋ ਗਈ, ਇਹ ਸਾਢੇ ਪੰਜ ਫੁੱਟ ਦੀ ਹੁੰਦੀ ਹੈ ਹਨਾ।
ਵੀ ਦੋ ਕਰਮ। ਹਾਂ ਬਈ।
ਤੇ ਜਿਵੇਂ ਨਾ ਡਾਂਗ, ਬਸ ਉਸ ਹਿਸਾਬ ਨਾਲ ਡਾਂਗ ਮਿਣ ਰੱਖੀ ਆ।
ਆ ਡਾਂਗ ਮਿਣੀ ਹੋਈ ਸਾਡੀ।
ਹੂੰ ਇਹ ਬਸ ਸਾਢੇ ਪੰਜ ਫੁੱਟ ਦੀ ਇੱਕ ਉਹ ਹੋ ਗਈ, ਕਰਮ ਹੋ ਗਈ। ਇਹ ਇਹ ਕਰਮਾਂ ਦੀ ਮਿਣਤੀ ਹੁੰਦੀ ਹੈ। ਫੀਤਾ ਮਾਰਨਾ ਤਾਂ ਜਮੀ ਆਸਾਨ ਹੈ, ਜੇਕਰ ਤੁਹਾਨੂੰ ਕਰਮਾਂ ਨਾਲ ਆਈਡੀਆ ਲਾਉਣਾ ਉਹ ਸਭ ਤੋਂ ਸੌਖਾ ਹੈ। ਇਹ ਮਿਣਤੀ ਐ ਵੀ ਆਈਡੀਆ ਲਾਉਣਾ ਹੋਵੇ ਬਾਹਲਾ ਫਰਕ।
ਆਈਡੀਏ ਨਾਲ
ਜੇ ਹੁਣ ਕਿਸੇ ਜ਼ਮੀਨਦਾਰ ਵਾਲਾ ਉੱਥੇ ਤੁਹਾਨੂੰ ਪਟਵਾਰੀ ਬੁਲਾਉਣਾ ਪਊਗਾ, ਕਿਉਂਕਿ ਉੱਥੇ ਆਹ ਮਿਣਤੀ ਤੇ ਕੋਈ ਯਕੀਨ ਵੀ ਨਹੀਂ ਕਰਦਾ ਜੇਕਰ ਤੁਸੀਂ ਮਿਣਤੀ ਕਰਕੇ ਕਿਸੇ ਨੂੰ ਦੱਸ ਦੋਗੇ।
ਜੇ ਕਿਸੇ ਦੋ ਬੰਦੇ ਦੀ ਸਾਂਝੀ ਆ ਫੇਰ ਪਟਵਾਰੀ ਬੁਲਾਉਣਾ ਪਊ।
ਹਾਂ, ਇਹ ਤਾਂ ਤੁਸੀਂ ਊਂ ਮਿਣਨੀ ਆਪਦੀ ਠੇਕੇ ਹਿਸਾਬ ਨਾਲ।